ਕੀ ਸੀ ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ, ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ, ਪਰ ਫੇਰ ਵੀ ਸਰਕਾਰ ਨੇ ਟੀਚਰਾਂ ਤੇ ਤਸ਼ੱਦਦ ਕਰਿਆ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਪੁਲਿਸ ਰਾਜ ਸਾਬਤ ਕਰਨਾ ਚਾਹੁੰਦੀ ਆ? ਇਹ ਨਾ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਮ- ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ, ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਜੀ?
ਦੇਖੋ, ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਨਾਲ ਸੰਬੰਧਿਤ ਹੈ, ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ। ਤੁਸੀਂ ਮੇਰੇ ਕੋਲੋਂ ਕਿਸੇ ਇਨਸੀਡੈਂਸ ਬਾਰੇ, ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ, ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇ ਦਾਂਗਾ ਉਹਦਾ। ਲੇਕਿਨ ਅੱਜ ਜਿਹੜਾ ਹੈਗਾ, ਤੁਸੀਂ ਜਿਹੜੇ ਕਿਸਾਨੀ ਨਾਲ ਸੰਬੰਧਿਤ ਹੈ, ਜੋ ਮਰਜ਼ੀ ਸਵਾਲ ਪੁੱਛੋ ਮੈਨੂੰ। ਤੁਸੀਂ ਇਹ ਕਿਸੇ ਗੱਲ ਸੁਣ, ਬਹਿ ਜਾਓ ਜਰਾ, ਬਹਿ ਜਾਓ ਜਰਾ।
ਤੁਸੀਂ ਹੁਣ ਨਾਰਾ ਲਾਇਆ ਜੀ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ, ਉਹ ਮੁਲਾਜ਼ਮ ਸੀ ਟੀਚਰ ਜੀ।
ਮੈਂ ਬਿਲਕੁਲ ਠੀਕ ਹੈ ਜੀ। ਤੁਸੀਂ ਪਹਿਲਾਂ ਮੈਂ ਕੀ ਕਿਹਾ ਸੀ? ਪਹਿਲਾਂ ਕਿਸਾਨ, ਫਿਰ ਮਜ਼ਦੂਰ, ਫਿਰ ਮੈਂ, ਯਾਰ ਸੁਣ ਲਓ ਗੱਲ ਇੱਕ ਮਿੰਟ, ਗੱਲ ਸੁਣ ਲਓ ਇੱਕ ਮਿੰਟ। ਫਿਰ ਦੁਕਾਨਦਾਰ, ਫਿਰ ਮੁਲਾਜ਼ਮ, ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਜ- ਜਿਹੜਾ ਸਾਥ ਦਿੱਤਾ ਸੀਗਾ। ਜੇ ਤੁਸੀਂ ਏਦਾਂ ਸਵਾਲ ਪੁੱਛਣੇ ਆ ਨਾ ਜੀ, ਮੇਰਾ ਤੁਹਾਨੂੰ ਸਵਾਲ ਹੈ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਖੜੇ ਸੀ, ਰਾਜੇਵਾਲ ਖੜੇ ਸੀ, ਠੀਕ ਹੈ ਜੀ, ਰਾਜੇਵਾਲ ਸਾਹਿਬ ਉੱਥੇ ਖੜੇ ਸੀ, ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ, ਡਕੌਂਦੇ ਵਾਲੇ ਉੱਥੇ ਖੜੇ ਸੀ, ਸਾਰੀ ਲੀਡਰ ਖੜੀ ਹੋਈ ਸੀ। ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ 'ਚ ਵੜ ਗਏ ਸੀ, ਸਾਡੇ ਧੀਆਂ ਪੁੱਤ ਮਰਵਾਤੇ ਸੀ ਉਹਨਾਂ ਨੇ? ਤੁਸੀਂ ਉਹਨਾਂ ਦੇ ਨਾਲ ਰਲਦੇ ਉਹਨਾਂ ਨੂੰ ਤੁਸੀਂ ਕੀ ਕੀਤਾ? ਤੁਸੀਂ ਕੀ ਕੀਤਾ? ਬਾਕੀ ਦੇ ਅੱਧਾ ਨਹੀਂ, ਇੱਕ ਇੱਕ- ਇੱਕ ਬੰਦੇ ਨੂੰ ਮਿਲੇਗਾ, ਇੱਕ ਬੰਦੇ ਨੂੰ ਮਿਲੇਗਾ। ਸੁਣ ਲਓ ਗੱਲ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ। ਉਹ ਉਜਾਗਰ ਸਿੰਘ ਉਗਰਾਹਾਂ ਮੇਰਾ ਭਰਾ ਆ, ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਹੈ। ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਦਾ। ਰਾਜੇਵਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਹੈ। ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ। ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ। ਤੁਸੀਂ ਉਹਨਾਂ ਨੂੰ ਪਾਸੇ ਕਰਤਾ, ਤੁਸੀਂ ਉਹਨਾਂ ਨੂੰ ਪਾਸੇ ਕਰਤਾ ਇਹਨਾਂ ਦਾ ਸਾਥ ਦੇ ਕੇ, ਜਿਹੜੇ ਲਾਲ ਕਿਲੇ ਵਾਲੇ ਸੀ, ਜਿਨ੍ਹਾਂ ਨੇ ਸਾਡੇ ਬੱਚੇ ਮਰਵਾਏ। ਤੁਸੀਂ ਕਿਸਾਨੀ ਦਾ ਸਵਾਲ ਪੁੱਛੋ। ਇੱਕ ਬੰਦੇ ਨੂੰ ਮਿਲੇਗਾ ਮਾਈਕ, ਸਾਰਿਆਂ ਨੂੰ ਨਹੀਂ ਮਿਲੇਗਾ। ਇੱਕ ਦੂਜਾ ਬੰਦਾ ਦੱਸ ਦਿਓ, ਦੋ ਬੰਦੇ ਨੂੰ ਹੈ ਜੀ। ਦੂਜਾ ਕੌਣ ਹੈ, ਬਤਾਓ। ਪੁੱਛ- ਪੁੱਛੋ, ਸਵਾਲ ਪੁੱਛੋ, ਕਿਸਾਨੀ ਬਾਰੇ ਪੁੱਛ ਸਕਦੇ ਹੋ।
ਇੱਕ ਮਿੰਟ, ਇੱਕ ਮਿੰਟ, ਦੋ ਮਿੰਟ ਜੀ, ਕੋਈ ਫਾਲਤੂ ਗੱਲ ਨਹੀਂ ਹੋ ਰਹੀ। ਇੱਕ ਮਿੰਟ ਜੀ, ਦੋ ਮਿੰਟ, ਉਹ ਉਹ ਦੋ ਮਿੰਟ ਵੀਰ, ਦੋ ਮਿੰਟ, ਦੋ ਮਿੰਟ ਦੋ- ਚਲੋ ਕੋਈ ਗੱਲ ਨਹੀਂ ਜੀ।
ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨੂੰ ਮੀਟਿੰਗ ਦਿੱਤੀ ਸੀਗੀ ਜੀ ਮਾਰਚ ਦੇ ਵਿੱਚ, ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ ਅਠਾਰਾਂ ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗੇ ਕਿਸਾਨ ਜੀ। ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲ੍ਹਾ ਟਾਈਮ? ਉਹਨਾਂ ਨੇ ਕਿਹਾ ਖੁੱਲ੍ਹਾ ਟਾਈਮ ਆ। ਉਹਨਾਂ ਦੇ ਵਿੱਚੋਂ ਅੱਠ ਮੰਗਾਂ ਦੇ ਉੱਪਰ ਪੂਰੀ ਵਿਚਕਾ ਵਿਸਥਾਰ ਦੇ ਨਾਲ ਚਰਚਾ ਹੋਈ। ਉਸ ਤੋਂ ਬਾਅਦ ਜਦੋਂ ਨੌਵੀਂ ਮੰਗ ਤੇ ਆਉਣ ਲੱਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ, ਮੈਂ ਜਾਣਾ। ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਜਾ ਨਾ ਜਾ ਸਕਦੇ ਹੋ, ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਨੇ ਦਾ ਕੀ ਕਰਨਾ ਜਿਹੜਾ ਪੰਜ ਮਾਰਚ ਤੋਂ ਲੱਗਣਾ ਸੀਗਾ। ਉਹ ਉੱਠ ਕੇ ਗਏ ਨੇ, ਕਹਿੰਦੇ ਜੋ ਕਰਨਾ ਕਰ ਲਓ। ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿਆ ਵੀ ਜਥੇਬੰਦੀ ਦੇ ਜਿਹੜੀਆਂ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ। ਸਰ, ਅਠਾਰਾਂ ਮੰਗਾਂ ਦਾ ਮੰਗ ਪੱਤਰ ਸੀਗਾ, ਅਠਾਰਾਂ ਦੀ ਅਠਾਰਾਂ ਅਸੀਂ ਗਿਣਾ ਸਕਦੇ ਹਾਂ। ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣੇ ਨਹਿਰੀ ਪਾਣੀ ਦੀ, ਜਿਹੜੇ ਅਵਾਰਾ ਪਸ਼ੂ ਫਿਰਦੇ ਨੇ, ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ, ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ ਛੱਬੀ ਝੋਨਾ ਲਗਵਾ ਕੇ ਜਿਹੜਾ ਰੂਲਿਆ ਤੇ ਕਾਟਾਂ ਲੱਗੀਆਂ, ਉਹਨਾਂ ਦਾ ਨਹੀਂ ਅੱਜ ਤੱਕ ਜਵਾਬ ਦਿਆ। ਉਸ ਤੋਂ ਬਾਅਦ ਹੁਣ ਬੀਬੀਐਮਬੀ ਬੋਰਡ ਬਾਰੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ। ਸਰ, ਜਦੋਂ ਬੀਬੀਐਮਬੀ ਬੋਰਡ ਟੁੱਟਿਆ, ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਇਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜਦੋਂ ਟੁੱਟਣ ਦੇ ਵਿਰੋਧ ਦੇ ਵਿੱਚ। ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ, ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੇ ਨੇ, ਉਹ ਵੀ ਹੈਗੀਆਂ ਨੇ। ਉਸ ਤੋਂ ਬਾਅਦ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ, ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ, ਲਾਠੀ ਚਾਰਜ ਕਰਦੀ ਆ, ਉਹਨਾਂ ਨੂੰ ਉਠਾ ਦਿੰਦੀ ਆ। ਕਿਉਂ ਸਰਕਾਰ ਧਰਨੇ ਲਾ ਸਕਦੀ ਆ, ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ? ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇ ਦਾਂ ਜੀ। ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਉਗਰਾਹਾਂ ਜਥੇਬੰਦੀ ਨਹੀਂ ਗਈ ਸੀਗੀ। ਹਾਂਜੀ ਸਰ, ਅਸੀਂ ਆਪ ਅੱਗੇ ਸੀਗੇ ਜੀ, ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦੀ। ਸਰ ਜੀ, ਸਾਡੇ ਕੋਲ ਵੀਡੀਓ ਨੇ, ਅੱਜ ਕੱਢ ਕੇ ਦਿਖਾ ਦੇਣਾ, ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ। ਚਲੋ ਆਹ ਜਿਹੜਾ ਮੁੱਖ ਮੰਤਰੀ ਵਾਲਾ ਅਠਾਰਾਂ ਮੰਗਾਂ ਦਾ, ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੀਆਂ। ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ, ਇਹ ਸਿਹਤ ਮੰਤਰੀ ਦਾ ਵਤੀਰਾ ਹੈ। ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ। ਇੱਕ ਮਿੰਟ, ਅਠਾਰਾਂ ਦਿਨ ਮੈਂ ਰਹਿ ਕੇ ਆਇਆ, ਮੇਰੀ ਗੱਲ ਸੁਣੋ, ਅਠਾਰਾਂ ਦਿਨ ਮੈਂ ਰਹਿ ਕੇ ਆਇਆ ਜੀ ਉੱਥੇ।
ਜਿਹੜਾ ਜਿਹੜਾ ਬੰਦਾ ਅਠਾਰਾਂ ਦਿਨ ਰਹਿ ਕੇ ਆਇਆ, ਉਹ ਜਿਹੜਾ ਤੇਰਾਂ ਮਹੀਨੇ ਰਹਿ ਕੇ ਆਇਆ ਉਹਨੂੰ ਬਹੁਤ ਸ਼ਾਬਾਸ਼, ਬਹੁਤ ਬਹਾਦਰੀ ਹੈ ਤੁਹਾਡੀ। ਆਹੀ ਕੁਛ ਕਰਨਾ ਆਂਦਾ ਤੁਹਾਨੂੰ। ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਸਾਰੀ ਦੁਨੀਆ ਦੇਖ ਰਹੀ ਹੈ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਪੰਜਾਬ ਦੇ ਰਸਤੇ ਬੰਦ ਕਰੋਗੇ। ਅਕਲ ਦੀ ਦਵਾਈ ਪਾਈ ਲਓ ਕੋਈ ਮੇਰੇ ਕੋਲੋਂ। ਇਹ ਦੇਖੋ ਭਰਾ, ਮੈਂ ਤੁਹਾਡੇ ਸਾਹਮਣੇ ਗੱਲ ਇਹ ਕੀਤੀ ਹੈ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।